ਆ ਯਾਰ ਜ਼ੈਰ ਨੂੰ ਜਾਣਾ ਸੀ ਮੈਂ ਕਿ ਚੱਲ ਕੁਦੇ ਨੂੰ ਨਾਲ ਲੈ ਚਲਦੇ ਆਂ ਵੀ ਕੁਦਾ ਉਹਨਾਂ ਦੇ ਘਰ ਜਾ ਕੇ ਦੇਖਦੇ ਆਂ ਵੀ ਕੁਦਾ ਘਰੇ ਹੀ ਹੋਣਾ ਹੈਗਾ ਜਦੋਂ ਪਰਾਵਾ ਕੁਦੇ ਦੇ ਘਰ ਗਏ ਤਾਂ ਕੁਦੇ ਨੇ ਕੀ ਦੇਖਿਆ ਕਿ ਉਹਤੋਂ ਉਹਨਾਂ ਦਾ ਘਰ ਵਿੱਚ ਉਹਦੀ ਬੁੜੀ ਬੁੜਾ ਲੜਨ ਦੇ ਸੀਗੇ ਉਹ ਮੈਂ ਕੁਦੇ ਨੂੰ ਪੁੱਛਿਆ ਕਿ ਮਤਲਬ ਗੱਲ ਕੀ ਹੈਗੀ ਆ ਹੈ ਕਿ ਤੇਰਾ ਯਾਨੀ ਕਿ ਬਾਪੂ ਹੈ ਇਹ ਲੜਾਈ ਕਰਦੇ ਆ ਚੱਕਰ ਕੀ ਹੈਗਾ ਉਹ ਕਹਿੰਦਾ ਯਾਰ ਤੈਨੂੰ ਕੀ ਦੱਸਾਂ ਹੈਗਾ ਮਾਤਾ ਸਾਡੀ ਅਗੇ ਹੁਣ ਦੇਖ ਹੱਲੇ ਪਰਸੋਂ ਕਹਿੰਦਾ ਭੋਗ ਤੇ ਜਾ ਕੇ ਆਈ ਆ ਉਹ ਉਹ ਕਹਿੰਦਾ ਰੋਲਾ ਪਾਇਆ ਸੀ ਕਿ ਵੀ ਉੱਥੇ ਜਿਹੜੀ ਸੇਲ ਲੱਗੀ ਹੈਗੀ ਉੱਥੋਂ ਕਿ ਮੈਨੂੰ ਇਹਨਾਂ ਕੋਲ ਸੂਟ ਲੈ ਕੇ ਦੇ। ਬਾਪੂ ਸਾਡੇ ਨੂੰ ਹੈ। ਤੇ ਉਹ ਕਹਿੰਦਾ ਵੀ ਚੱਲ ਤੂੰ ਲੈ ਲੈ ਉਹਦੋਂ ਉਹਨੇ ਲੈ ਕੇ ਦੇ ਦਿੱਤਾ ਹੈਗਾ। ਤੇ ਹੁਣ ਕੀ ਹੋਇਆ ਉੱਥੇ ਕਿਤੇ ਗਾਂ ਭੋਲੇ ਉਹਨਾਂ ਦੇ ਗਾਂ ਇਹ ਰਿਸ਼ਤੇਦਾਰੀ ਦੇ ਵਿੱਚ ਹੈ ਨਾ ਕੋਈ। ਉੱਥੇ ਕੋਈ ਬੁढ़ा ਮਰ ਗਿਆ ਹੈਗਾ। ਹੁਣ ਫੇਰ ਰੋਲਾ ਪਾਇਆ ਹੋਇਆ ਕਹਿੰਦੇ ਵੀ ਹੁਣ ਜਣੀ ਜਿਹੜਾ ਮੈਂ ਹੁਣ ਆਹ ਭੋਗ ਤੇ ਜਾਣਾ ਹੈਗਾ ਵੀ ਇੱਥੇ ਮੈਨੂੰ ਹੋਰ ਸੂਟ ਲੈ ਕੇ ਦੇਣ ਲੈਣੇ ਪੈਣਾ ਹੈਗਾ। ਹੁਣ ਉਹ ਕਹਿੰਦੀ ਚੰਗਾ ਨਹੀਂ ਲੱਗਦਾ ਹੈਗਾ। ਹੂੰ। ਤੇ ਉਹ ਕਿਤੇ ਨਾ ਜਿਹੜਾ ਪਹਿਲੇ ਭੋਗ ਤੇ ਗਈ ਸੀਗੀ ਉਸ ਵੇਲੇ ਉਹ ਤਾਂ ਬੁੜੀ ਸੀਗੀ ਕਿ ਉਹਨੇ ਕਦੇ ਸੂਟ ਬੂਟੀਆਂ ਜੀਆਂ ਵਾਲਾ ਪਾਇਆ ਤੇ ਉਹਨੂੰ ਕਹਿੰਦੀ ਕਿ ਕਿ ਵੀ ਇਹ ਸੂਟ ਤੂੰ ਲਿਆ ਕਿੱਥੋਂ ਉਹਨੇ ਕਿਹਾ ਵੀ ਫਲਾਨੀ ਜਗ੍ਹਾ ਦੇ ਉੱਤੇ ਸੇਲ ਲੱਗੀ ਹੋਈ ਆ ਵੀ ਸੜਕ ਦੇ ਉੱਤੇ ਹੀ ਆ ਬੰਦਾ ਗੱਡੀ ਜੀ ਦੇ ਉੱਤੇ ਸੇਲ ਲਾਈ ਹੋਈ ਆ ਵੀ ਤੂੰ ਇਦਾਂ ਕਰੀ ਉੱਥੋਂ ਲੈ ਨਹੀਂ ਫਲਾਨਾ ਉਹਨੇ ਐਡਰੈਸ ਦੱਸ ਦਿੱਤਾ ਜੋ ਵੀ ਸੀਗਾ ਹੈ ਉਹ ਪ੍ਰਾਵਾ ਮਾ ਦਾ ਸਾਡੀ ਜੇਦ ਵਿੱਚ ਇੰਨੀ ਗੰਦੀ ਆ ਕਹਿੰਦੀ ਮੈਂ ਹੁਣ ਉਹ ਸੇਲ ਵਾਲੇ ਕੋਈ ਲੈ ਕੇ ਆਉਣਾ ਹੈਗਾ ਵੀ ਉਹਦੇ ਨਾਲ ਦਾ ਸੂਟ ਲੈ ਕੇ ਆਉਣਾ ਹੂੰ ਬਾਪੂ ਸਾਡਾ ਕਹਿੰਦਾ ਵੀ ਤੂੰ ਹੁਣ ਜਿਹੜਾ 414 ਪਾ ਕੇ ਗਈਆਂ ਵੀ ਉਹੋ ਹੀ ਪਾ ਕੇ ਚੱਲ ਜਾ ਉੱਥੇ ਕੋਈ ਫੈਸ਼ਨ ショਅ ਹੈਗਾ ਹੈ ਠੀਕ ਨਹੀਂ ਭੋਗ ਤੇ ਹੀ ਜਾਣਾ ਬੁੜੇ ਤੇ ਕਹਿੰਦੀ ਅਗੇ ਭਰਾਵਾ ਮੋਰੇਉ ਕਹਿੰਦੀ ਵੀ ਜਿਹੜੇ ਹੁਣ ਜਿਹਨੀਆਂ ਬੁੜੀਆਂ ਅਗੇ ਸਾਰੀਆਂ ਉਹ ਕਹਿੰਦੀ ਮੈਨੂੰ ਹੁਣ ਉਹਨਾਂ ਨੇ ਜਿੰਨੇ ਵੀ ਭੋਗ ਹੁੰਦੇ ਪਿੰਡ ਵਿੱਚ ਜਾਂ ਹੋਰ ਕਿਤੇ ਬਾਹਰ ਜਾਣਾ ਪੈਂਦਾ ਕੋਈ ਰਿਸ਼ਤੇਦਾਰੀਆਂ ਦੇ ਬੁੜਿਆਂ ਬੜਿਆਂ ਦੇ ਭੋਗ ਤੇ ਜਾਣਾ ਪੈਂਦਾ ਕਿ ਨਹੀਂ ਮੈਨੂੰ ਕਹਿੰਦੀ ਪ੍ਰਧਾਨ ਬਣਾਇਆ ਹੋਇਆ ਹੁਣ ਹੂੰ ਹੁਣ ਕਹਿੰਦੀ ਉਹ ਵੀ ਮੋਰੇ ਹੋ ਕੇ ਤੂੰ ਤੁਰਨਾ ਠੀਕ ਈ ਹੁਣ ਮੇ ਮੋਹਰੇ ਹੋਗੇ ਤੁਰਦੀਆਂ ਉਹ ਉਹੀ ਜੋ ਉਹੀ ਪਿਛਲੇ ਭੋਗ ਵਾਲਾ ਸੂਟ ਪਾ ਕੇ ਉਹੀ ਜਦੋਂ ਤੁਰਦੀਆਂ ਤੇ ਚੰਗੀ ਲੱਗਦੀ ਹੈਗੀ ਨਹੀਂ ਚੰਗੀ ਲੱਗਦੀ ਹੈ ਨਾ ਮੋਹਰੇ ਬਾਕੀ ਨਾ ਤਾਂ ਸੂਟ ਲੋਕ ਜਾਣੇ ਪਰ ਮੇਰੇ ਤਾਂ ਦਿਖਣਾ ਹੈਗਾ ਨਾ ਇਸ ਕਰਕੇ ਨਾ ਮੈਂ ਕਹਿੰਦੀ ਨਵਾਂ ਹੀ ਲੈਣਾ ਮੈਨੂੰ ਭੋਗ ਦੇ ਲੈਣੇ ਪੈਣੇ ਮੈਨੂੰ ਕਟੋ-ਕਟ 10-15 ਸੂਟ ਲੈਣੇ ਪੈਣੇ ਹੈਗੇ ਮੈਂ ਕਿਹਾ ਚੱਲ ਸੇਲ ਵਾਲੀ ਕੋ ਜਾ ਕੇ ਲੈ ਆਣੇ ਹੈਗੇ ਹਾਂ ਉਹ ਭਰਾਵਾ ਬੇਬੇ ਸਾਡੀ ਸੇਲ ਵਾਲਿਆਂ ਕੋਲ ਲੱਭਦੀ ਲੱਭਦੀ ਕਿਤੇ ਉਹਨਾਂ ਚਲ ਗਈ ਉਹ ਡੱਕੀ ਡੋਰਾ ਚੱਕਿਆ ਹੋ ਕੇਤੇ ਹੋਰ ਪਿੰਡ ਚ ਜਰਗੇ ਉਹ 10 ਕਿਲੋਮੀਟਰ ਕਿਤੇ ਪਤਾ ਲੱਗਾ ਵੀ ਉਹ ਉੱਥੇ ਚਲ ਗਈ ਮਗਰ ਹੀ ਚਲ ਗਈ ਮਗਰ ਹੀ ਚਲ ਗਈ ਅਸੀਂ ਲੱਭਦੇ ਰਹੇ ਵੀ ਮਾਤਾ ਸਾਡੀ ਕਿੱਥੇ ਹੈ ਗਈ ਹੈ ਮੈਂ ਕਿਹਾ ਵੀ ਮਾਤਾ ਉਹ ਬਾਪੂ ਕਹਿੰਦਾ ਉਹ ਦੇਖੋ ਮਾਂ ਤੇਰੀ ਕਿੱਥੇ ਚਲ ਗਈ ਕਿ ਸੁਪਟਾਂ ਵਾਲਿਆਂ ਦੇ ਨਾਲ ਹੀ ਤਾਂ ਕਿਤੇ ਚਲ ਗਈ ਹੈ ਉਹ ਮੈਨੂੰ ਛੇੜ ਮੈਂ ਕਿਹਾ ਵੀ ਚੱਲ ਵੀ ਬਾਪੂ ਲੱਭ ਲੈ ਉਹਨੇ ਹੈ ਉਹ ਭਰਾਵਾ ਇੰਨਾ ਉਹਨੂੰ ਸੂਟ ਦਾ ਚਾ ਚੜਿਆ ਕਿਤੇ ਮੈਂ ਲੈ ਕੇ ਉਹੀ ਪਾ ਕੇ ਉਹੀ ਭੋਗਤੇ ਜਾਣਾ ਹੈਗਾ ਤੇ ਉਹ ਕਿ ਤੋਂ ਸਾਨੂੰ ਕਹਿੰਦੀ ਹੈ ਕਿ ਵੀ ਤੁਹਾਨੂੰ ਕੀ ਪਈ ਹੈਗੀ ਅਸੀਂ ਮਗਰੇ ਚੱਲ ਗਏ ਤੇ ਦੇਖਿਆ ਕਿ ਉੱਥੇ ਦੇ ਆ ਕੇ ਉਹ ਭਰਾਵਾ ਉਹਨਾਂ ਨਾਲ ਲੜਨ ਦੀ ਕਹਿੰਦੀ ਵੀ ਉਹ ਇੰਨੇ ਦਾ ਲੈ ਕੇ ਗਈਆਂ ਤੁਸੀਂ ਮੈਨੂੰ ਮਹਿੰਗਾ ਕੱਤ ਲਾ ਰਹੇ ਹੋ ਔਰ ਜੀ ਭਰਾਵਾ ਉਹਨਾਂ ਨੂੰ ਕਿਹਾ ਵੀ ਤੂਜੇ ਭਰਾਵਾ ਇਦਾਂ ਕਰੇ ਕੋ ਜਿੰਨੇ ਦਿੰਦੇ ਲੈ ਲਾ ਤਾਂ ਅਸੀਂ ਬਾਅਦ ਵਿੱਚ ਇੱਕ ਸੈੜਜੀ ਤੇ ਹੋ ਕੇ ਉਹਨੂੰ ਲਿਜਾ ਕੇ ਤੇ ਅਸੀਂ ਗੋਲੋ ਪੈਸੇ ਦਿੱਤੇ ਤੇ ਉਹ ਭਰਾਵਾ ਤੇ ਜਾਨ ਚੜਾਈ ਇਹਨੂੰ ਲੈ ਕੇ ਆਏ ਕਾਲ ਲੈ ਗਏ ਅਸਕੇ ਵੀ ਤੈਨੂੰ ਕੀ ਲੋੜ ਪਈ ਹੈਗੀ ਐਨੇ ਹੁਣ ਭੋਗਾਂ ਦੇ ਹਰੇਕ ਤੇ ਹਰੇਕ ਭੋਗ ਤੇ ਅਲੱਗ-ਅਲੱਗ ਹੈ ਕਹਿੰਦੀ ਹੁਣ ਵਜੋਂ ਪ੍ਰਧਾਨ ਬਣਾਇਆ ਤਾਂ ਮੈਨੂੰ ਤਾਂ ਫਿਰ ਚੰਗੇ ਸੂਟ ਪਾਉਣੇ ਪੈਣੇ ਹੈਗੇ ਇਹਦਾ ਚੰਗਾ ਥੋੜਾ ਲੱਗਦਾ ਕਿ ਮੋਹਰੇ ਹੋ ਕੇ ਕਹਿੰਦੀ ਤੂੰ ਤਰੋ ਮੈਨੂੰ ਕਹਿੰਦੀ ਸਾਰੀਆਂ ਬੁੜੀਆਂ ਤਾਂ ਫਿਰ ਮੈਨੂੰ ਜਾਣੇ ਪੈਂਦਾ ਤਾਂ ਮੈਨੂੰ ਹੁਣ ਜਾਣੇ ਪੈਣਾ ਹੈਗਾ ਤਾਂ ਤੁਸੀਂ ਜਨਾਲੇ ਦੋਨੇ ਜਣੇ ਚੁੱਪ ਕਰਕੇ ਬਹਿ ਜਾਓ ਠੀਕ ਨਹੀਂ ਹੈਗਾ ਤਾਂ ਮੈਨੂੰ ਐਵੇਂ ਨਹੀਂ ਪ੍ਰਧਾਨਗੀਆਂ ਹੋ ਜਾਂਦੀਆਂ ਹੈਗੀ ਹੁਣ ਬੁੜੀਆਂ ਭੋਗ ਦੀ ਪ੍ਰਧਾਨ ਮੈਨੂੰ ਬਣਾਇਆ ਹੈ ਤਾਂ ਮੈਨੂੰ ਸਾਰਾ ਇਹ ਨਿਜਠਣਾ ਹੀ ਪੈਣਾ ਹੈਗਾ ਤੁਸੀਂ ਮੇਰੇ ਨਾ ਕੰਮ ਵਿੱਚ ਟੰਗ ਨਹੀਂ ਰੋਣੀ ਹੈਗੀ ਤਾਂ ਮੈਨੂੰ ਇਦਾਂ 10-15 ਸੂਟ ਲੈਣੇ ਪੈਣੇ ਹੈਗੇ ਚੁੱਪ ਕਰਕੇ ਬੈਠਾ ਸਾਈਡ ਦੇ ਉੱਤੇ ਪਰ ਆਵਾਜ਼ ਆਕਾ ਮਾਰ ਕੇ ਤਾਂ ਮੈਨੂੰ ਵੀ ਬਦ ਮੇਰੇ ਪਾਪੇ ਨੂੰ ਵੀ ਬਿੜਾਤਾ ਹੈ ਉਹ ਮੈਂ ਕਿਹਾ ਚੱਲ ਪਾਪਾ ਛੱਡ ਪਰੇ ਕਰੀ ਜਾਂਦੇ ਆ ਬੁੜੀਆਂ ਦਾ ਕੰਮ ਇਦਾਂ ਦਾ ਹੀ ਹੁੰਦਾ ਚੱਲ ਛੱਡ ਪਰੇ